ਸ ਵਿੱਚ ਘਟਨਾ ਕੱਢੀ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਉਸ ਰਾਜੇ ਦੇ ਰਾਜ ਵਿੱਚ ਗਏ ਜਿਨੇ ਸੰਕੜੇ ਸਾਧੂ ਚੁੱਕ ਕੇ ਬੰਦ ਕੀਤੇ ਹੋਏ ਨੇ ਜਿਲਾਂ ਚ ਚੋਰ ਨਹੀਂ ਸਾਧ ਪਤਕ ਕਿਉਂ ਉਹ ਰਾਜਾ ਕਹਿੰਦਾ ਜਿਹਨਾਂ ਸਾਧ ਮਿਲੇ ਉਹਨੂੰ ਲੈ ਕੇ ਆਓ ਮੇਰੇ ਕੋਲ ਜਿਹਨਾਂ ਕੋਈ ਭਗਵੇਂ ਦੂਜੇ ਕੱਪੜਿਆਂ ਵਾਲਾ ਸਾਧ ਲੱਗਦਾ ਹੈ ਉਹਨੂੰ ਚੁੱਕ-ਚੁੱਕ ਰਾਜੇ ਕੋਲ ਲਿਆਉਂਦੇ ਨੇ ਰਾਜਾ ਕੋਈ ਸਵਾਲ ਕਰਦਾ ਹੈ ਖਾਣ ਵਾਸਤੇ ਭੋਜਨ ਪਹਿਲਾਂ ਲਈ ਕਪੜਾ ਜੋ ਮੰਗੋਂਗੇ ਧਨ ਦੌਲਤ ਸੋਨਾ ਸ਼ਰਫੀਆਂ ਮੋਤੀ ਸਭ ਦਮਾਂਗਾ ਜਿਸ ਰੱਬ ਦੇ ਨਾਂ ਤੇ ਕੱਪੜੇ ਪਾਈ ਫਿਰਦੇ ਹੋ ਰੱਬ ਦਿਖਾਓ ਹੁਣ ਰੱਬ ਕੌਣ ਵਿਖਾਵੇ ਜਿਹੜੇ ਸਾਧੂ ਨੂੰ ਪੁੱਛਦਾ ਹੈ ਰੱਬ ਵਿਖਾ ਉੱਤੋਂ ਵਿਖਾਇਆ ਨਹੀਂ ਜਾਂਦਾ ਉਹਨੂੰ ਚੁੱਕ ਕੇ ਜੇਲ੍ਹ ਚ ਬੰਦ ਕਰ ਦਿੰਦਾ ਉਹਨੂੰ ਸੰਕੜੇ ਸਾਧ ਬੰਦ ਕਰਤੇ ਤੇ ਐਲਾਨ ਕਰ ਤੱਕ ਕੋਈ ਰੱਬ ਨਹੀਂ ਜੇ ਹੋਵੇ ਤਾਂ ਸਾਧੂ ਵਖਾਣ ਨਾ ਜਿਹੜੇ ਮੈਂ ਬੰਦ ਕੀਤੇ ਨੇ ਜੇ ਹੋਵੇ ਤਾਂ ਜਿੰਨੇ ਸੰਤ ਮੈਂ ਬੰਦ ਕਰ ਲਏ ਜਿਨ੍ਹਾਂ ਦੇ ਤਾਲੇ ਨਾ ਟੁੱਟ ਜਾਣ ਕੋਈ ਰੱਬ ਨਹੀਂ ਹੈ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਉਹਦੇ ਰਾਜ ਵਿੱਚ ਚਲੇ ਗਏ ਪਾਤਸ਼ਾਹਾਂ ਨੇ ਉਹ ਕੈਦ ਕੀਤੇ ਹੋਏ ਸਾਧੂ ਵੀ ਛਡਾਉਣੇ ਸਨ ਰਾਜੇ ਨੂੰ ਸੱਚ ਦਾ ਗਿਆਨ ਵੀ ਦੇਣਾ ਸੀ ਜਦੋਂ ਹਜ਼ੂਰ ਗਏ ਪਾਤਸ਼ਾਹਾਂ ਦਾ ਕੱਪੜੇ ਪਹਿਨੇ ਹੋਏ ਸਾਧੂਆਂ ਵਾਲੇ ਵੇਖ ਕੇ ਉਹਦੇ ਸਿਪਾਈ ਪਕੜ ਕੇ ਲੈ ਗਏ ਨਾਲ ਭਾਈ ਮਰਦਾਨਾ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਮੁਸਕਰਾ ਕੇ ਬੋਲੇ ਮਰਦਾਨਿਆ ਇਹ ਆਪਾਂ ਨੂੰ ਸਤਕਾਰ ਨਾਲ ਲੈ ਕੇ ਝੱਲੇ ਨੇ ਪਰ ਨਹੀਂ ਸਤਕਾਰ ਨਾਲ ਰੱਖਣਾ ਨਹੀਂ ਆਪਾਂ ਨੂੰ ਮਰ ਕਿਉਂ ਕਹਿੰਦੇ ਸਾਡੇ ਵਰਗੇ ਕੱਪੜੇ ਪੈਨੇ ਸੰਕੜੇ ਨਹੀਂ ਜੇਲ੍ਹਾਂ ਚ ਬੰਦ ਕੀਤੇ ਹੋਏ ਪਹਿਲਾਂ ਮਰ ਜੇ ਤੁਹਾਨੂੰ ਪਤਾ ਹੈ ਕਿ ਸੰਕੜੇ ਸਾਧ ਬੰਦ ਕੀਤੇ ਨੇ ਜੇਲ੍ਹਾਂ ਚ ਆਪਾਂ ਕਿਉਂ ਚੱਲੇ ਫਿਰ ਕਹਿੰਦੇ ਉਹਨਾਂ ਨੂੰ ਛਡਾਉਣ ਵਾਸਤੇ ਆਖੋ ਹੈ ਗੁਰੂ ਰਾਜੇ ਨੂੰ ਗਿਆਨ ਦਿਵਾਉਣ ਵਾਸਤੇ ਉਹਨਾਂ ਨੂੰ ਛਡਾਉਣ ਵਾਸਤੇ ਰਾਜੇ ਨੂੰ ਸੱਚ ਦਾ ਗਿਆਨ ਦੇਣ ਲਈ ਹਜ਼ੂਰ ਚਲੇ ਗਏ ਰਾਜੇ ਨੇ ਬੜੇ ਅਦਬ ਸਤਕਾਰ ਨਾਲ ਕਿਹਾ ਪਹਿਲਾਂ ਜੋ ਛਕਣੇ ਭੋਜਨ ਪ੍ਰਸ਼ਾਦਾ ਛਕੋ ਪਹਿਲਾਂ ਜਿੰਨੇ ਪ੍ਰਕਾਰ ਦੇ ਭੋਜਨ 36 ਪ੍ਰਕਾਰ ਦੇ ਬਣੇ ਨੇ ਜੇ ਕਿਸੇ ਚੀਜ਼ ਦੀ ਤਲਬ ਹੈ ਛਕੋ 36 ਪ੍ਰਕਾਰ ਦੇ ਭੋਜਨਾਂ ਦਾ ਥਾਲ ਟੇਬਲ ਸਜਾ ਦਿੱਤੇ ਗਏ ਅਦਬ ਨਾਲ ਰਾਜਾ ਕਹਿੰਦਾ ਆਓ ਜੀ ਪ੍ਰਸ਼ਦਾ ਛੱਕੋ ਬੈਠੋ ਹਜ਼ੂਰ ਨੂੰ ਪਤਾ ਹੈ ਇਹਨੇ ਇੰਨਾ ਕੁਝ ਸ਼ਕਾ ਕੇ ਫਿਰ ਸਵਾਲ ਕਰਨਾ ਹੈ ਫਿਰ ਇਹਦੀ ਟੋਨ ਬਦਲਨੀ ਹੈ ਫਿਰ ਇਹਦੇ ਸਵਾਲ ਸ਼ੁਰੂ ਹੋਣਗੇ ਤੇ ਪਾਦਸ਼ਾਹ ਨੇ ਮੋਹਰਿਓ ਕਿਹਾ ਰਾਜਨ ਪ੍ਰਸ਼ਦਾ ਵੀ ਸ਼ੱਕ ਲਾਂਗੇ ਪਹਿਲਾਂ ਤੂੰ ਆਪਣੇ ਸਵਾਲ ਦੱਸ ਕੀ ਹੈ ਉਹ ਬੰਦਾ ਹਿੱਲ ਗਿਆ ਵੇ ਤੇ ਫਿਰ ਮਨ ਚ ਆਇਆ ਵੇ ਸ਼ਾਇਦ ਇਹਨੂੰ ਪਤਾ ਹੋਣਾ ਹੈ ਕਈ ਸਾਧਵੇਂ ਬੰਦ ਕੀਤੇ ਹੋਏ ਆ ਖਬਰ ਫੈਲ ਹੀ ਜਾਂਦੀ ਹੈ ਮਹਾਰਾਜ ਨੇ ਕਿਹਾ ਪਹਿਲਾਂ ਸਵਾਲ ਜਵਾਬ ਕਰ ਲਈਏ ਪ੍ਰਸ਼ਾਦਾ ਫਿਰ ਛਕ ਲਾਂਗੇ ਉਹ ਬੜਾ ਹੈਰਾਨ ਹੋਇਆ ਉਹਨੇ ਕਿਹਾ ਜੀ ਆਓ ਫਿਰ ਤਖਤ ਸਿੰਘਾਸਨ ਤੇ ਰਾਜਾ ਬਹਿ ਗਿਆ ਸਾਹਮਣੇ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਤੇ ਭਾਈ ਮਰਦਾਨਾ ਆਲੇ ਦੋਲੇ ਅਲਕਰ ਮੰਤਰੀ ਖੜੇ ਨੇ ਸਪਾਹੀਆਂ ਦਾ ਪਹਿਰਾ ਲੱਗਾ ਰਾਜੇ ਨੇ ਕਿਹਾ ਜੀ ਮੇਰਾ ਪਹਿਲਾ ਸਵਾਲ ਇਹ ਹੈ ਰੱਬ ਹੈ ਜੇ ਹੈ ਤਾਂ ਦਿਖਾਓ ਜਿੰਨੇ ਮੈਂ ਸਾਧ ਬੰਦ ਕੀਤੇ ਨਾ ਜੇਲ੍ਹਾਂ ਚ ਇਸੇ ਲ ਕੀਤੇ ਨੇ ਕਹਿੰਦੇ ਨੇ ਰੱਬ ਹੈ ਜਦੋਂ ਮੈਂ ਕਿਹਾ ਦਿਖਾਓ ਦਿਖਾ ਨਹੀਂ ਹੋਇਆ ਮੈਂ ਜੇਲ੍ਹਾਂ ਚ ਬੰਦ ਕਰਤੇ ਮੈਨੂੰ ਦੱਸੋ ਰੱਬ ਹੈ ਪਾਤਸ਼ਾਹ ਕਹਿੰਦੇ ਬਿਲਕੁਲ ਹੈ ਰੱਬ ਹੈ ਉਹਨਾਂ ਕੇ ਵਿਖਾਓ ਪਾਤਸ਼ਾਹ ਕਹਿੰਦੇ ਕੋਈ ਨਹੀਂ ਵਿਖਾ ਵੀ ਦਵਾਂਗੇ ਤੂੰ ਰੱਬ ਬਾਰੇ ਹੋਰ ਨਹੀਂ ਕੁਝ ਪੁੱਛਣਾ ਚਾਹੁੰਦਾ ਜਿਹਨੂੰ ਵੇਖਣਾ ਚਾਹੁੰਨਾ ਹੈ ਪਹਿਲੋਂ ਉਹਦੇ ਬਾਰੇ ਕੋਈ ਜਾਣਕਾਰੀ ਤਾਂ ਲੈ ਲਾ ਫਿਰ ਵਿਖਾ ਵੀ ਤਾਂ ਮੰਗੇ ਸਿੱਧਾ ਥੋੜੀ ਵੇਖੀਦਾ ਪਹਿਲੋਂ ਕੋਈ ਜਾਣਕਾਰੀ ਉਹਦੇ ਬਾਰੇ ਕਿ ਰੱਬ ਕਿਹੋ ਜਿਹਾ ਹੈ ਰੱਬ ਕੀ ਕਰਦਾ ਹੈ ਰੱਬ ਦਾ ਕੀ ਨਾਮ ਹੈ ਉਹਦੇ ਬਾਰੇ ਪੁੱਛਦਾ ਸਹੀ ਕੁਝ ਤੂੰ ਤੇ ਸਿੱਧਾ ਹੀ ਪੁੱਛਦਾ ਰੱਬ ਵਿਖਾਓ ਉਹਨੇ ਫਿਰ ਪਾਤਸ਼ਾਹ ਨੂੰ ਡਿਟੇਲ ਵਿੱਚ ਸਵਾਲ ਕੀਤੇ ਕਹਿੰਦੇ ਹਾਂਜੀ ਚਲੋ ਦੱਸੋ ਰੱਬ ਦਾ ਕੀ ਨਾਮ ਹੈ ਰੱਬ ਕਿੱਥੇ ਰਹਿੰਦਾ ਹੈ ਰੱਬ ਕੀ ਕਰਦਾ ਹੈ ਬਾਦਸ਼ਾਹ ਕਹਿੰਦੇ ਹਾਂ ਪਹਿਲਾਂ ਰੱਬ ਬਾਰੇ ਸੁਣ ਫਿਰ ਤੈਨੂੰ ਰੱਬ ਬਖਾਉਂਦੇ ਆਪਾਂ ਇੱਥੇ ਰੱਬ ਬਾਰੇ ਸੁਣਨ ਵਾਸਤੇ ਬੈਠੇ ਸਹਿਨ ਨੇ ਕਿਹਾ ਪਹਿਲੀ ਗੱਲ ਰੱਬ ਨੂੰ ਕੋਈ ਰਾਮ ਕਵੇ ਅੱਲਾ ਕਵੇ ਗੋਵਿੰਦ ਕਵੇ ਗੋਪਾਲ ਕਵੇ ਵਿਟਲ ਕਵੇ ਧਰਨੀ ਤਰ ਕਵੇ ਨਾਰਾਇਣ ਕਵੇ ਰੱਬ ਇੱਕ ਹੀ ਹੈ ਉਹਦੇ ਕਿਰਤਮ ਨਾਮ ਲੱਖਾਂ ਨੇ ਪਰ ਉਹਦਾ ਪੱਕਾ ਨਾਮ ਇੱਕੋ ਹੀ ਹੈ ਰਾਜੇ ਨੇ ਪਹਿਲੀ ਵਾਰ ਸੁਣਿਆ ਵੀ ਐ ਨਹੀਂ ਮੈਂ ਕਦੇ ਸੁਣਿਆ ਜਿਵੇਂ ਤੁਸੀਂ ਦੱਸ ਰਹੇ ਹੋ ਥੋੜਾ ਜਿਹਾ ਉਹਦੇ ਮਨ ਦੀ ਤਸੱਲੀ ਹੋ ਗਈ ਉਤਸੁਕਤਾ ਵਧੀ ਹਜ਼ੂਰ ਵੱਲ ਥੋੜੀ ਜਿਹੀ ਉਹਦੀ ਐਡਿਕਸ਼ਨ ਵੱਧ ਗਈ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਬੋਲੇ ਰੱਬ ਦੇ ਅਨੇਕਾਂ ਨਾਮ ਨੇ ਕੋਈ ਰਾਮ ਕਵੇ ਸਾਰਿਆਂ ਚ ਰਮਿਆ ਹੋਇਆ ਕੋਈ ਗੋਵਿੰਦ ਜਪੇ ਗੋਦ ਅਰਥ ਧਰਤੀ ਬਿੰਦ ਅਰਥ ਸਹਾਰਾ ਜਿਨੇ ਧਰਤੀ ਨੂੰ ਸਹਾਰਾ ਦਿੱਤਾ ਗੋਵਿੰਦ ਹੈ ਕੋਈ ਗੋਪਾਲ ਕਵੇ ਗੋ ਮਿਨੰਗ ਧਰਤੀ ਪਾਲ ਮਿਨੰਗ ਪੱਲਣ ਵਾਲਾ ਉਹ ਧਰਤੀ ਦਾ ਪ੍ਰਤਪਾਲਕ ਹੈ ਉਹਨੂੰ ਗੋਪਾਲ ਗੋਪਾਲ ਜਪਦੇ ਨੇ ਜਦੋਂ ਪਾਤਸ਼ਾਹ ਨੇ ਇਸ ਤਰ੍ਹਾਂ ਕਿਹਾ ਉਹਦੇ ਕਿਰਤਮ ਅਨੇਕਾਂ ਨਾਮ ਨੇ ਪਰ ਉਹਦਾ ਪੱਕਾ ਇੱਕੋ ਹੀ ਨਾਮ ਹੈ ਉਹਨੇ ਪੁੱਛਿਆ ਜੀ ਉਹ ਕੀ ਹੈ ਪਹਿਲੀ ਵਾਰ ਰਾਜਾ ਇਹ ਸੁਣ ਰਿਹਾ ਹੈ ਹਜ਼ੂਰ ਵੱਲ ਉਹਦਾ ਧਿਆਨ ਵੱਧ ਗਿਆ ਪਾਤਸ਼ਾਹ ਮੁੱਲੇ ਕਿਰਤਮ ਨਾਮ ਕਥੈ تیر ਜੇਵਾ ਸਤਨਾਮ ਤੇਰਾ ਪਰਾਪੁਰਵਲਾ ਰੱਬ ਦੇ ਕਿਰਤਮ ਨਿੱਕਾ ਨਾਮ ਨੇ ਪਰ ਉਹਦਾ ਪੱਕਾ ਨਾਮ ਹੈ ਸਤਨਾਮ ਆਖੋ ਸਤਨਾਮ ਸ੍ਰੀ ਬਾਕੀ ਸਾਰੇ ਨਾਮ ਝੁੱਟੇ ਨੇ ਰੱਬ ਦਾ ਇੱਕ ਨਾਮ ਸਦਾ ਸਤ ਹੈ ਪਾਤਸ਼ਾਹ ਕਹਿੰਦੇ ਉਹਦਾ ਨਾਮ ਸਤਨਾਮ ਉਹ ਸਦਾ ਸਤ ਰਹਿਣ ਵਾਲਾ ਹੈ ਇਸ ਲਈ ਉਹ ਇੱਕ ਹੈ ਅਨੇਕਾਂ ਨਾਮ ਹੋ ਸਕਦੇ ਨੇ ਪਰ ਰੱਬ ਇੱਕ ਹੈ ਤਾਂ ਹਜ਼ੂਰ ਨੇ ਕਿਹਾ ਇੱਕ ਓ ਅੰਕਾਰ ਸਤਨਾਮ ਪੜੋ ਇੱਕ ਓ ਅੰਕਾਰ ਰਾਜੇ ਨੇ ਬਹੁਤ ਸਹਿਜ ਨਾਲ ਪੁੱਛਿਆ ਸਮਝ ਗਿਆ ਜੀ ਰੱਬ ਇੱਕ ਹੈ ਉਹਦਾ ਪੱਕਾ ਨਾਮ ਸਤਨਾਮ ਹੈ ਹੁਣ ਦੱਸੋ ਰਹਿਦਾ ਕਿੱਥੇ ਹੈ ਹੁਣ ਦੱਸੋ ਰੰਦਾ ਕਿੱਥੇ ਮਿਲਣਾ ਏ ਉਹਨੂੰ ਰੰਦਾ ਕਿੱਥੇ ਆ ਪਾਛੇ ਕਹਿੰਦੇ ਉਹ ਤਾਂ ਸਰਵਵਿਆਪਕ ਆ ਉਹ ਤਾਂ ਤੇਰੇ ਵਿੱਚ ਵੀ ਐ ਉਹ ਜਿਹੜੇ ਤੂੰ ਸਾਧ ਬੰਦ ਕੀਤੇ ਨੇ ਜੇਲ੍ਹਾਂ ਚ ਉਹਨਾਂ ਵਿੱਚ ਵੀ ਐ ਜਿਹੜੇ ਚੋਰ ਬੰਦ ਕੀਤੇ ਚੋਰਾਂ ਵਿੱਚ ਵੀ ਐ ਉਹ ਪਾਪੀਆਂ ਅਪਰਾਧੀਆਂ ਚੋਰਾਂ ਵਿੱਚ ਘਾਹ ਬੂਟੇ ਤਣਾ ਬਨਸਪਤੀ ਸਾਰਿਆਂ ਵਿੱਚ ਐ ਰੱਬ ਹੈ ਕਿੱਥੇ ਨਹੀਂ ਹਰ ਥਾਂ ਤੇ ਕਹਿੰਦੇ ਜੀ ਦਿਸਦਾ ਤੇ ਹੈ ਨਹੀਂ ਜੇ ਹੈ ਸਾਰਿਆਂ ਚ ਦਿਸਦਾ ਤੇ ਹੈ ਨਹੀਂ ਹਜ਼ੂਰ ਨੇ ਕਿ ਲੱਕੜ ਵਿੱਚ ਅੱਗ ਨਜ਼ਰ ਨਹੀਂ ਆ ਰਹੀ ਐਦਾਂ ਰੱਬ ਸਾਰਿਆਂ ਵਿੱਚ ਹੈ ਉਹਨਾਂ ਕਹਿੰਦੇ ਮਹਾਰਾਜ ਵਿਖਾਓ ਪਾਤਸ਼ਾਹ ਕਹਿੰਦੇ ਕੋਈ ਨਹੀਂ ਵਿਖਾ ਦਿੰਨੇ ਇੰਜ ਕਰ ਪਹਿਲਾਂ ਇੱਕ ਗਲਾਸ ਦੁੱਧ ਦਾ ਮੰਗਾ ਰਾਜੇ ਤੇ ਕਹਿੰਦੇ ਮਨ ਚ ਆਇਆ ਜਨੂੰ ਸਾਖੀ ਚ ਲਿਖਿਆ ਕਿ ਲੈ ਇਹ ਤੇ ਦੁੱਧ ਪੀਣ ਵਾਲਾ ਹੀ ਲੱਗਦਾ ਇਹਨੇ ਕੰਮ ਦੁੱਧ ਸ਼ੁਰੂ ਕਰਨ ਦੀ ਗੱਲ ਕੁਝ ਬਾਬੇ ਸਾਨੂੰ ਦੁੱਧ ਪੀਣ ਵਾਲੇ ਲੱਗਦੇ ਨੇ ਕਿ ਛੱਕਣ ਛਕਾਉਣ ਵਾਲੇ ਨੇ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਦੁੱਧ ਦਾ ਗਲਾਸ ਮੰਗਾ ਰਾਜੇ ਸਵਾਲਾਂ ਤੇ ਗੱਲ ਫਿਰ ਕਰਦੇ ਉਹਨੇ ਕਹਾਂ ਮਹਾਰਜ ਹੁਣੇ ਉਸੇ ਵਕਤ ਉਹਨੇ ਆਵਾਜ਼ ਦਿੱਤੀ ਐਲਕਰ ਦੁੱਧ ਭਰ ਕੇ ਛੰਨਾ ਲੈ ਇੱਕ ਗਲਾਸ ਭਰ ਕੇ ਹਜ਼ੂਰ ਦੇ ਮੋਹਰੇ ਪੇਸ਼ ਕੀਤਾ ਪਾਦਸ਼ਾਹ ਨੇ ਜਵਾਬ ਦਿੱਤਾ ਪੀਣ ਵਾਸਤੇ ਨਹੀਂ ਚਾਹੀਦਾ ਉਹ ਕਹਿੰਦਾ ਜੀ ਫਿਰ ਕਾਸ ਵਾਸਤੇ ਮੰਗਾਇਆ ਹਜ਼ੂਰ ਕਹਿੰਦੇ ਰਾਜਨ ਤੋਂ ਸਿਆਣਾ ਹੈ ਤਾਈਓ ਤੈਨੂੰ ਕਿਸੇ ਨੇ ਰਾਜਾ ਬਣਾਇਆ ਹੈ ਉੰਜ ਤਾਂ ਤੂੰ ਬਣ ਨਹੀਂ ਸਕਦਾ ਤੂੰ ਸਿਆਣਾ ਹੈ ਤਾਈਓ ਤੈਨੂੰ ਕਿਸੇ ਨੇ ਰਾਜਾ ਬਣਾਇਆ ਹੋਣਾ ਤੈਨੂੰ ਪਤਾ ਹੈ ਕਿ ਦੁੱਧ ਵਿੱਚੋਂ ਹੀ ਮੱਖਣ ਨਿਕਲਦਾ ਹੈ ਕਹਿੰਦਾ ਹਾਂ ਮਹਾਰਾਜ ਤਾਂ ਸਾਰਿਆਂ ਨੂੰ ਪਤਾ ਹੈ ਦੁੱਧ ਵਿੱਚੋਂ ਹੀ ਮੱਖਣ ਨਿਕਲਦਾ ਹੈ ਇਹ ਤੇ ਸਭ ਨੂੰ ਪਤਾ ਹੈ ਪਾਤਸ਼ਾਹ ਨੇ ਉਹਦੇ ਵੱਲ ਦੁੱਧ ਦਿਖਾ ਕੇ ਕਿਹਾ ਗਲਾਸ ਕਹਿੰਦੇ ਨਜ਼ਰ ਤੇ ਹੁੰਦਾ ਨਹੀਂ ਹੈ ਦੁੱਧ ਵਿੱਚੋਂ ਹੀ ਮੱਖਣ ਨਿਕਲਦਾ ਹੈ ਨજર ਤੇ ਆਏ ਨਹੀਂ ਰਿਆ ਦੁੱਧ ਵਿੱਚ ਹੁਣ ਕਾ ਮਹਾਰਾਜ ਇਸ ਤਰ੍ਹਾਂ ਥੋੜੀ ਨਿਕਲਦਾ ਇਹਨੂੰ ਜਾਗ ਲਾ ਕੇ ਦਹੀਂ ਮੰਨਣਾ ਹੈ ਦਹੀਂ ਨੂੰ ਰੜਕਣਾ ਪੈਣਾ ਹੈ ਲੱਸੀ ਲਾਗ ਹੋ ਜਾਣੀ ਹੈ ਮੱਖਣ ਨਿਕਲਣਾ ਪਾਤਸ਼ਾਹ ਨੇ ਫਿਰ ਇੱਕਦਮ ਜਵਾਬ ਦਿੱਤਾ ਰਾਜਨ ਰੱਬ ਸਾਰਿਆਂ ਵਿੱਚ ਹੈ ਤੂੰ ਡਾਇਰੈਕਟ ਕਿਵੇਂ ਕਹਿਣਾ ਮੈਨੂੰ ਹੁਣੇ ਵਿਖਾ ਦਿਓ ਜਿਵੇਂ ਦੁੱਧ ਨੂੰ ਜਾਗ ਲਾ ਕੇ ਦਹੀਂ ਜੰਮਦਾ ਹੈ ਦਹੀਂ ਰੜਕ ਕੇ ਮੱਖਣ ਪ੍ਰਗਟ ਹੁੰਦਾ ਹੈ ਐਦਾਂ ਪਹਿਲਾਂ ਹਿਰਦੇ ਵਿੱਚ ਰੱਬ ਦੇ ਨਾਮ ਦਾ ਜਾਗ ਲਾਉਣਾ ਪੈਂਦਾ ਹੈ ਫਿਰ ਸ਼ੁੱਭ ਗੁਣਾ ਨਾਲ ਰਿੜਕੇਗਾ ਉਹਨੂੰ ਜਦੋਂ ਤੇਰੇ ਜੀਵਨ ਵਿੱਚ ਸ਼ੁੱਭ ਗੁਣ ਆ ਗਏ ਦਇਆ ਜਤ ਸਤ ਸੰਤੋਖ ਉਤੋਂ ਬਾਅਦ ਪ੍ਰਗਟ ਹੋਏਗਾ ਰੱਬ ਜਿਵੇਂ ਦਹੀਂ ਵਿੱਚੋਂ ਮੱਖਣ ਪ੍ਰਗਟ ਹੁੰਦਾ ਹੈ ਸਿੱਧਾ ਥੋੜੀ ਬੁਖਾ ਸਕਨੇ ਤਾਂ ਬਾਹਰੋਂ ਤਿੱਲੀ ਅੱਗ ਦੀ ਲੱਕੜ ਨੂੰ ਲਾਓ ਤਿੱਲੀ ਦੀ ਅੱਗ ਤਾਂ ਇੰਨੀ ਕੈ ਲੱਕੜ ਨੂੰ ਲੱਗਣ ਤੋਂ ਬਾਅਦ ਵਿਸ਼ਾਲ ਹੋ ਜਾਂਦੀ ਹੈ ਇਹਦਾ ਮਤਲਬ ਅੱਗ ਲੱਕੜ ਵਿੱਚ ਸਮਾਈ ਹੋਈ ਹੈ ਦੁੱਧ ਮੱਖਣ ਦੁੱਧ ਵਿੱਚ ਸਮਾਇਆ ਹੋਇਆ ਹੈ ਜਦੋਂ ਤੇਰੇ ਤੇ ਮੇਰੇ ਵਿੱਚ ਸਾਰਿਆਂ 'ਚ ਰੱਬ ਸਮਾਇਆ ਜਿੱਦਣ ਦਿਲ ਵਿੱਚ ਜਾਗ ਲਾ ਲੈਂਗਾ ਨਾ ਨਾਮ ਦਾ ਉਦਣ ਪਰ ਬਿਠਾਉਣਾ ਦਿਲ 'ਚ ਜਾਗ ਲਾ ਸ਼ਬਦ ਦਾ ਉਹ ਤਾਂ ਦਿਲ ਵਿੱਚ ਹੀ ਹੈ ਦੱਖਣ ਦੇ ਸ਼ਰੀਕਾ ਵਸਾ ਪੱਛਮ ਲੈ ਮੁਕੰਮਲ ਦਿਲ ਮੈਂ ਖੋਜ ਦੇ ਲੈ ਦਿਲ ਕੋਜੋ ਇਹੀ ਠੌਰ ਮੁਕੰਮਲ ਹੋਰ ਕੀ ਚਾਹੀਦਾ ਹੈ ਸੇਖ ਸਾਬੂਰੀ ਵਾਰਾ ਕਿਆ ਹਜ ਕਬਹਿ ਜਾਏ ਕਹਿੰਦੇ ਸਬਰ ਨਾ ਹੋਵੇ ਸੰਤੋਖ ਨਾ ਹੋਵੇ ਦਇਆ ਨਾ ਹੋਵੇ ਜਤ ਸਤ ਨਾ ਹੋਵੇ ਕਿਵੇਂ ਪ੍ਰਗਟ ਹੋ ਜੋ ਰਬ ਸੇਖ ਸਾਬੂਰੀ ਵਾਰਾ ਕਿਆ ਹਜ ਕਬਹਿ ਜਾਏ ਜਾਕੀ ਦਿਲ ਸਾਬਤ ਨਹੀਂ ਤਾਂ ਕੋ ਕਹਾ ਖਦਾਏ ਕਬੀਰ ਅੱਲਾ ਕੀ ਕਰ ਬੰਦਗੀ ਜਾਗ ਲਾ ਅੱਖੋ ਵਾਹਿਗੁਰੂ ਰੋਜ਼ ਰੜਕੋ ਵਾਹਿਗੁਰੂ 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 ਦਿਲ ਚੋਂ ਪ੍ਰਗਟ ਹੋਣ ਲੱਗ ਪੈਂ ਕਹਿੰਦੇ ਅੱਲਾ ਕੀ ਕਰ ਬੰਦਗੀ ਹਰ ਸਿਮਰਤ ਦੁੱਖ ਜਾਏ ਭਾਈ ਨਾਮ ਜਪੇਗਾ ਦੁੱਖ ਦੂਰ ਹੋਣਗੇ ਦਿਲ ਮੈਂ ਸਾਈ ਪ੍ਰਗਟ ਹੈ ਫੇ ਪ੍ਰਗਟ ਹੋ ਜਾਣਾ ਉਹਨੇ ਦਿਲ ਚੋਂ ਰਾਜਨ ਸੁਣ ਅੱਲਾ ਕੀ ਕਰ ਬੰਦਗੀ ਹਰ ਸਿਮਰਤ ਦੁਖ ਜਾਈ ਦਿਲ ਮੈਂ ਸਾਈ ਪਰਬਟ ਬੁਝੈ ਬਲੰਤ ਤੇਰਾਏ ਕਹਿੰਦੇ ਦਿਲ ਚੋਂ ਹੀ ਉਹਨੇ ਪ੍ਰਗਟ ਹੋ ਜਾ ਰਾਜੇ ਨੂੰ ਸਿੱਧੀ ਗੱਲ ਸਮਝ ਆ ਗਈ ਉਹਨੇ ਹੱਥ ਜੋੜ ਕੇ ਨਮਸ਼ਕਾਰ ਕੀਤੀ ਮਹਾਰਾਜ ਇਸ ਤਰ੍ਹਾਂ ਕਿਸੇ ਨੇ ਵੀ ਨਹੀਂ ਸਮਝਾਇਆ ਜਿਵੇਂ ਤੁਸੀਂ ਸਮਝਾ ਰਹੇ ਹੋ ਮੈਂ ਰੱਬ ਲੱਭਦੇ ਆ ਸਾਧੋਂ ਨੂੰ ਪੁੱਛਦਾ ਰਿਹਾ ਕਿਸੇ ਸਾਧੂ ਕੋਲੋਂ ਨਹੀਂ ਦੱਸਿਆ ਗਿਆ ਮੈਂ ਚੁੱਕ ਕੇ ਜੇਲ੍ਹਾਂ 'ਚ ਬੰਦ ਕਰਤੇ ਐਲਾਨ ਕਰਤਾ ਰੱਬ ਨਹੀਂ ਹੈ ਪਰ ਅੱਜ ਤੁਹਾਡੀ ਗੱਲ ਸੁਣ ਕੇ ਸਮਝ ਆਈ ਰੱਬ ਹੈ ਜਾਗ ਲਾਉਣਾ ਪੈਣਾ ਹੈ ਹਿਰਦੇ ਵਿੱਚ ਜਾਗ ਲੱਗਾ ਦਿਲ 'ਚੋਂ ਪ੍ਰਗਟ ਹੋ ਜਾਏਗਾ ਗੱਲ ਸਮਝ ਪੈ ਗਈ ਹੁਣ ਮੈਨੂੰ ਸ਼ਬਦ ਵੀ ਦੇ ਦਿਓ ਨਾ ਜਾਗ ਲਾਉਣ ਲਈ ਪਾਤਸ਼ਾਹ ਕਹਿੰਦੇ ਸ਼ਬਦ ਤੇ ਕੋਈ ਹੈ ਇੱਕ ਓੰਕਾਰ ਸਤਨਾਮ ਰੋਜ਼ ਜਪ ਇੱਕ ਓੰਕਾਰ ਸਤਨਾਮ ਉਨੇ ਪ੍ਰਗਟ ਹੋ ਜਾਣਾ ਤੇ ਰਾਜਨ ਹੱਥ ਜੋੜ ਕੇ ਬੈਠੇ ਕਹਿੰਦਾ ਮਹਾਰਾਜ ਇੱਕ ਸਵਾਲ ਰਹਿ ਗਿਆ ਉਹਦਾ ਵੀ ਜਵਾਬ ਦੇ ਦੋਗੇ ਪਾਦਸ਼ਾਹ ਮੁਸਕਰਾ ਕੇ ਬੋਲੇ ਕਹਿੰਦੇ ਜਰੂਰ ਦਵਾਂਗੇ ਪਾਦਸ਼ਾਹ ਇੱਕ ਸਵਾਲ ਰਹਿ ਗਿਆ ਸਮਝ ਆ ਗਈ ਕਿ ਰੱਬ ਹੈ ਉਹਦਾ ਨਾਮ ਇੱਕ ਸਤ ਨਾਮ ਹੈ ਉਹ ਇੱਕ ਹੈ ਔਰ ਸਾਰਿਆਂ ਵਿੱਚ ਸਮਾਇਆ ਹੋਇਆ ਹੈ ਦਿਲ ਵਿੱਚ ਸ਼ਬਦ ਦਾ ਜਾਗ ਲਾ ਕੇ ਦਿਲ ਵਿੱਚ ਉਹਨੇ ਪ੍ਰਗਟ ਹੋਣਾ ਹੈ ਇਹ ਗੱਲ ਮੈਨੂੰ ਸਮਝ ਆ ਗਈ ਤੋੜਾ ਦਿੱਤਾ ਸ਼ਬਦ ਹੁਣ ਮੈਂ ਇੱਕੋ ਅੰਕਾਰ ਸਤਨਾਮ ਰੁਜ ਪੰਗਾ ਪਰ ਇੱਕ ਦੱਸ ਦਿਓ ਜੇ ਰੱਬ ਹੈ ਸਾਖਸ਼ਾਤ ਕਰਦਾ ਕੀ ਹੈ ਕੱਲਾ ਦੁਨੀਆ ਚ ਚਲਾਉਂਦਾ ਸਾਰੀ ਸ੍ਰਿਸ਼ਟੀ ਨੂੰ ਆਪਣੇ ਹੁਕਮ ਚ ਲਾ ਰਿਹਾ ਵਸੇ ਹੀ ਕੰਮ ਹੈ ਰੱਬ ਦਾ ਰੱਬ ਕੀ ਕਰਦਾ ਹੈ ਸਤਗੁਰੂ ਕਹਿੰਦਾ ਦੱਸਿਓ ਫਿਰ ਕੀ ਕਰਦਾ ਹੈ ਕਹਿੰਦੇ ਮਹਾਰਾਜ ਦੱਸ ਦਿਓ ਕਹਿੰਦੇ ਹੁਣੇ ਹੀ ਦੱਸ ਦੇਣਾ ਮਹਾਰਾਜ ਦੱਸ ਦਿਓ ਰੱਬ ਕੀ ਕਰਦਾ ਹੈ ਪਾਤਸ਼ਾਹ ਨੇ ਕਿਹਾ ਰਾਜਨ ਸਾਨੂੰ ਤੇਰੇ ਸਵਾਲ ਕਰਨ ਦਾ ਤਰੀਕਾ ਸਹੀ ਨਹੀਂ ਲੱਗਾ ਹੁਣ ਕਹ ਮਹਾਰਾਜ ਕਿਉਂ ਕਹਿੰਦੇ ਰਾਜਨ ਤੇਰੇ ਦਰਬਾਰ ਵਿੱਚ ਕੋਈ ਸਵਾਲੀ ਆਵੇ ਤੂੰ ਉਹਨੂੰ ਉੱਥੇ ਖੜਾ ਕਰ ਦਿੰਨੇ ਦੱਸੋ ਕੀ ਸਵਾਲ ਹੈ ਤੇਰੇ ਦਰਵਾਜ਼ੇ 'ਚ ਕੋਈ ਸਵਾਲੀ ਆਉਂਦਾ ਹੈ ਉਹਨੂੰ ਨੀਵੀਂ ਜਗ੍ਹਾ ਤੇ ਖਲ੍ਹਾ ਰਦਿੰਨੇ ਆਪ ਉੱਚੀ ਜਗ੍ਹਾ ਤੇ ਬਹਿ ਕੇ ਉਹਦੇ ਹੱਲ ਕਰਦੈਂ ਤੇਰੇ ਸਵਾਲਾਂ ਦਾ ਹੱਲ ਮੈਂ ਕਰ ਰਿਹਾ ਹੈ ਤੂੰ ਮੈਨੂੰ ਨੀਵੀਂ ਜਗ੍ਹਾ ਤੇ ਖੜਾ ਕੀਤਾ ਹੈ ਆਪ ਤਖਤ ਤੇ ਬੈਠੇ ਇਹ ਸਵਾਲ ਕਰਨ ਦਾ ਤਰੀਕਾ ਗਲਤ ਹੈ ਉਹਨਾਂ ਕਹਿੰਦੇ ਫਿਰ ਜੇ ਮੈਂ ਇੱਥੇ ਆ ਜਾਂ ਜਵਾਬ ਦੇ ਦਵਾਂਗੇ ਪਾਦਸ਼ਾਹ ਕਹਿੰਦੇ ਬਿਲਕੁਲ ਦੇ ਦਾਂਗੇ ਰਾਜਾ ਤਖ ਸੰਘਾਸਨ ਤੋਂ ਉੱਤਰਿਆ ਪਾਦਸ਼ਾਹ ਦੇ ਕੋਲ ਬਰਾਬਰ ਆ ਕੇ ਖਲੋ ਗਿਆ ਮਹਾਰਾਜ ਹੁਣ ਸਵਾਲ ਦਾ ਜਵਾਬ ਦਿਓ ਰੱਬ ਕੀ ਕਰਦਾ ਹੈ ਹਜ਼ੂਰ ਨੇ ਮਰਦਾਨੇ ਨੂੰ ਇਸ਼ਾਰਾ ਮਾਰਿਆ ਚੱਲ ਮਰਦਾਨਿਆਂ ਭਾਈ ਮਰਦਾਨਾ ਜਾ ਕੇ ਰਾਜੇ ਦੇ ਤਖਤ ਤੇ ਬਹਿ ਗਏ ਹਜ਼ੂਰ ਹੱਸ ਕੇ ਕਹਿੰਦੇ ਰੱਬ ਇਹੋ ਕੰਮ ਕਰਦਾ ਹੈ ਤੇਰੇ ਵਰਗਿਆਂ ਨੂੰ ਥੱਲੇ ਖਲਾਰ ਦਿੰਦਾ ਦੂ ਮੇਰਾ ਸੀ ਮਰਦਾਨੇ ਵਰਗਿਆਂ ਨੂੰ ਤਖਤ ਤੇ ਬਿਠਾ ਦਿੰਦਾ ਰੱਬ ਆ ਕੰਮ ਕਰਦਾ ਜੇ ਕਰਨ ਤੇ ਆ ਜਾਏ ਤਾਂ ਰੱਬਾ ਕਰ ਸਕਦਾ ਕਿ ਭਿਖਾਰੀ ਤੇ ਰਾਜ ਕਰਾਵੇ ਰਾਜਾ ਤੇ ਭਿਖਾਰੀ ਜੇ ਰੱਬ ਕਰਨ ਤੇ ਆ ਜਾਏ ਬੇਖਾਰੀ ਤੇ ਰਾਜ ਕਰਾਵੇ ਰਾਜਾ ਤੇ ਬੇਖਾਰੀ ਖਲ ਮੁਰਖ ਤੇ ਪੰਡਤ ਕਰਵੋ ਪੰਡਤ ਤੇ ਮੁਗਧਾਰੀ ਉਹ ਚਾਵੇ ਤਾਂ ਨਾਰੀ ਤੇ ਜੋ ਪੁਰਖ ਕਰਾਵੇ ਪੁਰਖਨ ਤੇ ਜੋ ਨਾਰੀ ਕਹਿ ਕਵੀ ਰਸਾਦੋ ਕੋ ਮੂਰਤ ਤਿਸ ਪੂਰਤ ਬਲਿਹਾਰੀ ਕਹਿ ਕਵੀ ਸਾਧੂ ਕੋ ਪ੍ਰੀਤਮ ਤਿਸ ਮੂਰਤ ਬਲਿਹਾਰੀ ਜਦੋਂ ਰਾਜੇ ਨੇ ਕਿਹਾ ਹੈ ਮਹਾਰਾਜ ਕਹਿੰਦੇ ਤਾਂ ਵੀ ਹੋ ਸਕਦਾ ਹੈ ਰਾਜਿਆਂ ਨੂੰ ਭਿਖਾਰੀ ਬਣਾ ਦਿੰਦਾ ਹੈ ਭਿਖਾਰੀਆਂ ਨੂੰ ਰਾਜੇ ਚਰਨੀ ਟੈਪਿਆ ਕਹਿੰਦਾ ਪਾਤਸ਼ਾਹ ਕੋਈ ਹੁਕਮ ਕਰੋ ਹਜ਼ੂਰ ਨੇ ਕਿਹਾ ਪਹਿਲਾਂ ਜਿਹੜੇ ਜੇਲ੍ਹਾਂ ਚ ਬੰਦ ਕੀਤੇ ਉਹ ਛੱਡ ਉਹ ਰੱਬ ਦੇ ਸਾਧੂ ਨੇ ਭਾਈ ਤੈਨੂੰ ਨਹੀਂ ਸਮਝਾ ਸਕਿਆ ਫਿਰ ਕੀ ਹੋਇਆ ਰੱਬ ਦਾ ਨਾਮ ਤਾਂ ਲੈਂਦੇ ਨੇ ਭਾਵੇਂ ਦੋ ਰੋਟੀਆਂ ਦੀ ਖਾਤਰ ਲੈਂਦੇ ਨੇ ਨਾਮ ਤੇ ਲੈਂਦੇ ਨੇ ਰੱਬ ਦੇ ਨਾਮ ਦਾ ਬਾਣਾ ਪਾਇਆ ਛੱਡ ਉਹਨਾਂ ਨੂੰ ਸਾਰੇ ਸਾਧੂ ਛੱਡ ਦਿੱਤੇ। ਔਰ ਸਾ ਸੰਗਤ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ ਰੱਬ ਕਰਨ ਤੇ ਆ ਜਾਓ ਬਹੁਤ ਕੁਝ ਕਰ ਦਿੰਦਾ ਹੈ। ਕਈਆਂ ਨੂੰ ਤਰਕ ਰਹਿੰਦਾ ਕਿਵੇਂ ਹੋ ਗਿਆ ਜੀ ਗੁਰੂ ਕਿਵੇਂ ਕਰ ਸਕਦਾ ਹੈ ਆ ਕਿਵੇਂ ਹੋ ਸਕਦਾ ਹੈ। ਯਾਦ ਰੱਖਿਓ ਗੁਰੂ ਤੇ ਕਦੇ ਤਰਕ ਨਾ ਕਰਿਓ ਪਤਾ ਕਿਉਂ ਗੁਰੂ ਨੂੰ ਕੱਲਾ ਆਪਣੇ ਵਰਗਾ ਸਰੀਰਕ ਵਿਅਕਤੀ ਨਾ ਸਮਝੋ। ਗੁਰੂ ਕੱਲਾ ਸਰੀਰਕ ਵਿਅਕਤੀ ਨਹੀਂ ਹੈ। ਉਹ ਕਰਨ ਤੇ ਆ ਜਾਏ ਬਹੁਤ ਕੁਝ ਕਰ ਸਕਦਾ ਹੈ ਇਥੋਂ ਤੱਕ ਹਜ਼ੂਰ ਨੇ ਬਾਣੀ ਅੰਦਰ ਕਿਹਾ ਜੇ ਕਰਨ ਤੇ ਆ ਜਾਏ ਸੱਜਣੋ ਸ਼ੀਂਹਾਂ ਬਾਜਾਂ ਚਰਗਾਂ ਕੋਈਆਂ ਇਹਨਾਂ ਖਵਾਲੇ ਕਾ ਕਾ ਖਾਂ ਤੈਨਾ ਮਾਸ ਖਵਾਲੇ ਇਹੇ ਚਲਾਏ ਰਾ ਨਦੀਆਂ ਵਿੱਚ ਟੱਬੇ ਦੇ ਖੱਲੇ ਥੱਲੀ ਕਰੇ ਸਕਾ ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸਵਾ ਵੱਡੇ ਵੱਡੇ ਲਸ਼ਕਰਾਂ ਦੇ ਮਾਲਕਾਂ ਨੂੰ ਸਵਾ ਕਰ ਦਿੰਦਾ ਕਦੇ ਹਿੰਦੁਸਤਾਨ ਦੇ ਬਾਦਸ਼ਾਹ ਨੇ ਆਸਾ ਦੀ ਵਾਰ ਦੀ ਪੰਕਤੀ ਸੁਣੀ ਤੇ ਤਰਕ ਕਰਕੇ ਕਹਿੰਦਾ ਤਾਂ ਸਿੱਖ ਗੁਰੂਆਂ ਨੇ ਗਲਤੀ ਲਿਖਿਆ ਹੋਇਆ ਉਹ ਬਾਦਸ਼ਾਹ ਦਾ ਨਾਮ ਪਤਾ ਕੀ ਇਤਿਹਾਸ ਵਿੱਚ ਸ਼ਾਹਜਹਾਂ ਹਿੰਦੁਸਤਾਨ ਦਾ ਬਾਦਸ਼ਾਹ ਸ਼ਾਹਜਹਾਂ ਜ਼ਹਾਂਗੀਰ ਦਾ ਪੁੱਤਰ ਹੋਇਆ ਇਹਨੇ ਤਰਕ ਕੀਤਾ ਇੱਕ ਦਿਨ ਦਿੱਲੀ ਵਿੱਚ ਸੁਣ ਕੇ ਕਹਿੰਦਾ ਤਾਂ ਸਿੱਖ ਗੁਰੂਆਂ ਨੇ ਗਲਤ ਲਿਖਿਆ ਜਦੋਂ ਇਹਨੇ ਸੁਣਿਆ ਨਾ ਕਿ ਨਦਰੋ ਪੱਠੀ ਜੇ ਕਰੇ ਸੁਲਤਾਨਾਂ ਕਾ ਹੋ ਕਰਾਇੰਦਾ ਦਰ ਮੰਗਣ ਭੀਖ ਨ ਪਾਇੰਦਾ ਜੇ ਰੱਬ ਨજર ਫੇਰ ਲੈ ਕਹਿੰਦੇ ਮੰਗਿਆਂ ਵੀ ਭੀਖ ਨਹੀਂ ਮਿਲਦੀ ਰਾਜਿਆਂ ਨੂੰ ਵੀ ਕਾ ਖਾਣਾ ਪੈਂਦਾ ਜੇ ਰੱਬ ਨજર ਫੇਰ ਲੈ ਕਹਿੰਦਾ ਇਹ ਕਿਵੇਂ ਹੋ ਸਕਦਾ ਤਾਂ ਗਲਤ ਹੈ ਭੀਖ ਤਾਂ ਪਿਖਾਰੀਆਂ ਨੂੰ ਮਿਲ ਜਾਂਦੀ ਰਾਜੇ ਨੂੰ ਕਿਉਂ ਨਹੀਂ ਮਿਲੇਗੀ ਪਿਖਾਰੀਆਂ ਨੂੰ ਰੋਟੀ ਮਿਲ ਜਾਂਦੀ ਭੀਖ ਜ ਰਾਜੇ ਨੂੰ ਕਿਉਂ ਨਹੀਂ ਮਿਲੇਗੀ ਅਖੇ ਰਾਜੇ ਨੂੰ ਕਾ ਵੀ ਨਹੀਂ ਮਿਲੇਗਾ ਰਾਜੇ ਨੂੰ ਰੋਟੀ ਨਹੀਂ ਮਿਲਦੀ ਕਾ ਖਾਣਾ ਪੈਂਦਾ ਮੰਗਿਆ ਭੀਖ ਨਹੀਂ ਮਿਲਦੀ ਰਾਜਿਆਂ ਨੂੰ ਜੇ ਰੱਬ ਨજર ਫੇਰ ਲੇ ਕਹਿੰਦਾ ਗਲਤ ਲਿਖਿਆ ਸਤਵੇਂ ਪਾਤਸ਼ਾਹ ਤੱਕ ਖਬਰ ਪਹੁੰਚ ਗਈ ਮਹਾਰਾਜਾ ਜਹਾਂ ਤਰਕ ਕਰਦਾ ਉਹ ਕਹਿੰਦਾ ਸਿੱਖ ਗੁਰੂਆਂ ਨੇ ਗਲਤ ਲਿਖਿਆ ਕਿ ਨਦਰੋ ਪੱਠੀ ਜੇ ਕਰੇ ਸੁਲਤਾਨਾਂ ਘਾਓ ਕਰਾਇਨ ਰਾਜਿਆਂ ਨੂੰ ਘਾਹ ਖਾਣਾ ਪੈਂਦਾ ਮੰਗਿਆ ਭੀਖ ਨਹੀਂ ਮਿਲਦੀ ਕਹਿੰਦੇ ਗਲਤ ਲਿਖਿਆ ਸਤਵੇਂ ਪਾਤਸ਼ਾਹ ਨੇ ਜੋ ਆਪਾ ਤੱਕ ਹੀ ਦਿੱਤਾ ਕਹਿੰਦੇ ਕੋਈ ਨਹੀਂ ਫਿਰ ਜਿੱਦਣ ਖਾਣਾ ਪੋਗੋਦਣ ਪਤਾ ਲੱਗ ਜਾਓ ਅੱਖੋ ਵਾਹਿਗੁਰੂ ਕਈ ਹੋਰ ਬੰਦੇ ਨੂੰ ਸਮਝੀ ਉਦਣ ਆਉਂਦੀ ਹੈ ਜਿੱਦਣ ਰੱਬ ਚਪੇੜ ਮਾਰਦਾ ਹੈ ਵੇਹਲੇ ਦੇਖ ਹੁਣ ਪਹਿਲਾਂ ਮੰਨਦਾ ਹੀ ਨਹੀਂ ਰੱਬ ਨੂੰ ਜਦੋਂ ਰੱਬ ਫਿਰ ਉਧਰੋਂ ਚਪੇੜ ਮਾਰਦਾ ਹੈ ਨਾ ਦੁਨੀਆਂ ਨੂੰ ਫਿਰ ਸਮਝ ਆਉਂਦੀ ਹੈ ਉਦਾਂ ਨਹੀਂ ਸ਼ਾਹਜਹਾਂ ਮੁਨਕਰ ਰਿਹਾ ਅਸਲ ਤੋਂ ਵਕਤ ਆਇਆ ਫਿਰ ਸ਼ਾਹਜਹਾਂ ਦਾ ਬੜਾ ਜ਼ਾਲਮ ਪੁੱਤਰ ਹੋਇਆ ਆਲਮਗੀਰ ਬਾਦਸ਼ਾਹ ਔਰੰਗਜ਼ੇਬ ਉਨੇ ਰਾਜ ਗੱਦੀ ਦੀ ਭੁੱਖ ਵਿੱਚ ਪਤਾ ਕੀ ਕਰਦਾ ਸਕੇ ਭਰਾਵਾਂ ਦਾ ਕਤਲ ਕਰਦਾ ਸਗੀ ਭੈਣ ਆਰਾਜਨੂੰ ਜੇਲ੍ਹ ਵਿੱਚ ਬੰਦ ਕਰਦਾ ਕਹਿੰਦਾ ਇਹਨੂੰ ਵਿਆਹਣਾ ਨਹੀਂ ਵਿਆਹਾਂ ਮੈਂ ਕਿਸੇ ਰਾਜੇ ਨਾਲ ਉਹ ਰਾਜ ਦਾ ਹੱਕਦਾਰ ਹੱਕ ਮੰਗੇਗਾ ਇਹਨੂੰ ਜੇਲ੍ਹ 'ਚੇ ਮਾਰ ਦਿਓ ਸਗੀ ਭੈਣ ਜੇਲ੍ਹ 'ਚ ਮਾਰਤੀ ਸਕੇ ਭਰਾ ਕਤਲ ਕਰਤੇ ਆਪਣੇ ਪਿਓ ਸ਼ਾਹਜਹਾਨ ਨੂੰ ਬੁੱਢੇ ਵੇਲੇ ਚੁੱਕ ਕੇ ਕੈਦ ਕੀਤਾ ਆਗਰੇ ਦੇ ਕਿਲੇ 'ਚ ਹੁਣ ਉਹ ਆਗਰੇ ਦੇ ਕਿਲੇ ਵਿੱਚ ਕੈਦ ਕਰਕੇ ਰੰਗਦੇਵ ਨੇ ਪਤਾ ਕੀ ਕਿਹਾ ਇਹਨੂੰ ਕੋਈ ਸਪਾਈ ਪਾਣੀ ਦੀ ਘੁੱਟ ਨਹੀਂ ਦੇਗਾ ਪਿਆਸਾ ਮਾਰਨਾ ਜਿੱਦਣ ਮਰ ਗਿਆ ਮੈਨੂੰ ਸੁਨੇਹਾ ਕੱਲ ਦਿਓ ਜਿੱਦਣ ਸ਼ਾਹਜਹਾਂ ਮਰ ਗਿਆ ਨਾ ਭੁੱਖ ਪਿਆਸ ਨਾਲ ਉਦੋਂ ਸੁਨੇਹਾ ਕੱਲ ਦਿਓ ਉਹ ਭੁੱਖ ਤੇ ਪਿਆਸ ਨਾਲ ਤੜਫ ਰਿਹਾ ਹੈ ਉਹਨੇ ਸਾਹਮਣੇ ਜੇਲ੍ਹ ਚ ਸਪਾਈਆਂ ਨੂੰ ਕਿਹਾ ਮੈਨੂੰ ਕਾਗਜ਼ ਕਲਮ ਦਵਾਤ ਸਿਆਹੀ ਲਿਆ ਦਿਓਗੇ ਮੈਂ ਮਰਨ ਤੋਂ ਪਹਿਲਾਂ ਆਪਣੇ ਪੁੱਤ ਨੂੰ ਚਿੱਠੀ ਲਿਖਣੀ ਔਰੰਗਜ਼ੇਬ ਉਨੀ ਗੱਲ ਮੰਨੀ ਜੀ ਉਹ ਕੋਈ ਚਿੱਠੀ ਲਿਖਣੀ ਚਾਹੁੰਦਾ ਹੈ ਕਾਗਜ਼ ਕਲਮ ਦੁਆਤ ਸੇ ਲਿਆਤੀ ਉਹਨੇ ਕਾਗਜ਼ ਉੱਤੇ ਸਿਆਹੀ ਨਾਲ ਡੋਕ ਕੇ ਲਾ ਲਾ ਕੇ ਲਿਖਿਆ ਤੇਰੇ ਨਾਲੋਂ ਹਿੰਦੁਸਤਾਨ ਦੇ ਹਿੰਦੂ ਚੰਗੇ ਨੇ ਉਹ ਆਪਣੇ ਮਰੇ ਹੋਏ ਪਿਤਰਾਂ ਨੂੰ ਵੀ ਸ਼ਰਾਧ ਕਰਕੇ ਪਾਣੀ ਦਿੰਦੇ ਨੇ ਉਹ ਤੂੰ ਜਿਉਂਦੇ ਪਿਓ ਨੂੰ ਪਿਆਸਾ ਭੁੱਖਾ ਮਾਰ ਰਿਹਾ ਤੂੰ ਹੱਕਦਾਰ ਨਹੀਂ ਹੈ ਪੁੱਤ ਕੁਵਾਂ ਦਾ ਤੂੰ ਉਹਨਾਂ ਹਿੰਦੂ ਕਾਫਰਾਂ ਨਾਲੋਂ ਵੀ ਮਾੜਾ ਹੈ ਚਿੱਠੀ ਦਿੱਲੀ ਦਰਬਾਰ ਚ ਪਹੁੰਚੀ ਰੰਗਦੇਵ ਨੇ ਪੜੀ ਉਨੇ ਜਵਾਬ ਪਤਾ ਕੀ ਦਿੱਤਾ ਤੇਰੇ ਵਰਗਾ ਮੂਰਖ ਬਾਦਸ਼ਾਹ ਮੈਂ ਵੇਖਿਆ ਨਹੀਂ ਜਦੋਂ ਤੈਨੂੰ ਪਤਾ ਮੈਂ ਰਾਜ ਦੀ ਭੁੱਖ ਵਿੱਚ ਤੈਨੂੰ ਜੇਲ੍ਹ ਚ ਬੰਦ ਕੀਤਾ ਤੈਨੂੰ ਭੁੱਖੇ ਤੇ ਪਿਆਸੇ ਮਾਰਨੇ ਜੇ ਤੂੰ ਸਿਆਣਾ ਹੁੰਦਾ ਨਾ ਜਿਹੜੀ ਸਿਆਹੀ ਦੀਆਂ 2-4 ਕੁੱਟਾਂ ਨਾਲ ਤੂੰ ਮੈਨੂੰ ਚਿੱਠੀ ਲਿਖੀ 2 ਕੁੱਟਾਂ ਪੀ ਕੇ ਮਰ ਜਾਂਦਾ ਪਿਆਸਾ ਨਾ ਮਰਦਾ ਪਰ ਹੁਣ ਭੁੱਖਾ ਭੁੱਖਾ ਪਿਆਸਾ ਮਰੇਗਾ ਜੇਲ੍ਹ ਦੇ ਤੜਫੇ ਮੂੰਹ ਸੁੱਕ ਗਿਆ ਗਲ ਸੁੱਕ ਗਿਆ ਭੁੱਖ ਤੇ ਪਿਆਸ ਨਾ ਤੜਫਦਾ ਫਿਰ ਇਹਨੂੰ ਜੇਲ੍ਹ ਵਿੱਚ ਇੱਕ ਘਟਨਾ ਕੱਢੀ ਜਿਹੜੀ ਕਿਲੇ ਦੀ ਜੇਲ੍ਹ ਵਿੱਚ ਬੰਦ ਸੀ ਨਾ ਪ੍ਰਾਣੀਆਂ ਕੈਦ ਜੇ ਕਿਲੇ ਦੀਆਂ ਕੰਧਾਂ ਮੀਂਹ ਪੈ ਪੈ ਕੇ ਉਹ ਕੰਧਾਂ ਝੋਕੇ ਤੁਸੀਂ ਵੇਖੋਗੇ ਕਈ ਵਾਰ ਜਿੱਥੇ ਸਲਾਵ ਪੈ ਜਾਏ ਜਿੰਨਾਂ ਇੱਟਾਂ ਵਿੱਚ ਮੀਂਹ ਪੈ ਜਾ ਉੱਥੇ ਕਈ ਵਾਰ ਕੰਧਾਂ ਝਕਾਉਗ ਜਾਂਦਾ ਹੈ ਪ੍ਰਾਣਾ ਹੋਵੇ ਤਾਂ ਉਹ ਪ੍ਰਾਣੀ ਵਹਿਰਕ ਜੇਲ੍ਹ ਦੀ ਆਗਰੇ ਦੇ ਕਿਲੇ ਵਿੱਚ ਕੰਨਾਂ ਵਿੱਚ ਘਾਹ ਉੱਗਿਆ ਹੋਇਆ ਹੈ ਇਹਨੇ ਬੜੀ ਮੁਸ਼ਕਲ ਨਾਲ ਉੱਚਾ ਹੱਥ ਕਰਕੇ ਥੱਲੇ ਕੋਈ ਚੀਜ਼ ਰੱਖ ਕੇ ਕੰਦ ਚੋਂ ਘਾਹ ਤੋੜਿਆ ਭੁੱਖ ਦਾ ਮਾਰਿਆ ਘਾਹ ਖਾਣ ਲੱਗ ਪਿਆ ਹਰਾ ਘਾਹ ਮੂੰਹ ਚ ਭਾ ਕੇ ਜਦੋਂ ਚੱਬਦੇ ਜਾਨ ਨਿਕਲ ਰਹੀ ਸੀ ਭੁੱਖ ਦੇ ਮਰਦੇ ਨੇ ਘਾਹ ਚੱਬਣਾ ਸ਼ੁਰੂ ਕਰਤਾ ਜਿੱਦਣ ਮੂੰਹ ਚ ਘਾਹ ਚੱਬਿਆ ਨਾ ਉਦਣ ਚਿੱਤੇ ਆਇਆ ਓਹੋ ਜੋ ਗੁਰੂ ਨੇ ਲਿਖਿਆ ਸੀ ਬਾਣੀ ਚੋ ਸੱਚ ਐ ਅੱਜ ਗੱਲ ਪੂਰੀ ਹੋ ਗਈ ਕਿ ਨਦਰੋ ਪੱਠੀ ਜੇ ਕਰੇ ਸੁਲਤਾਨ ਕਾਓ ਕਰਾਏਂਦਾ ਧਰਮ ਮੰਗਣ ਪਿਖ ਨਾ ਪਾਏਂਦਾ ਇਹਨੂੰ ਮੰਗਿਆ ਪਿਖਿਆ ਰੋਟੀ ਵੀ ਨਹੀਂ ਮਿਲੀ ਬਾਦਸ਼ਾਹ ਹੋ ਕੇ ਘਾਹ ਖਾਣਾ ਪਿਆ ਜਿਹਨੇ ਆਪਣੀ ਬੇਗਮ ਮਰੀ ਤੇ ਤਾਜ ਮਹਿਲ ਬਣਾਇਆ ਨਾ ਉਹ ਸ਼ਾਹ ਜਹਾਂ ਭੁੱਖਾ ਤੇ ਪਿਆਸਾ ਮਰਿਆ ਅੰਤ ਵਿੱਚ ਲ ਘਾ ਚੱਬ ਕੇ ਆ ਕੁਝ ਹੁੰਦਾ ਰ